ਕੀ ਹਾਲ ਨੇ ਬਾਈ? ਅੱਜ ਤੁਹਾਨੂੰ ਦਿਖਾਉਣੇ ਆ ਛੱਤੀ ਤੀਹ ਸਪੈਸ਼ਲ ਐਡੀਸ਼ਨ ਆ ਤੇ ਛਪੰਜਾ ਵੀ, ਦੋਨਾਂ ਦਾ ਤੋਰਾ ਦੇਖਦੇ ਆ ਕਿਵੇਂ ਆ, ਕਿਹੜੇ ਦਾ ਕਿਹੜੇ ਗੇਅਰ 'ਚ, ਸਾਰਾ ਦਿਖਾਵਾਂਗੇ। ਛੱਤੀ ਤੀਹ ਨਿਊ ਹੋਲੈਂਡ ਸਪੈਸ਼ਲ ਐਡੀਸ਼ਨ ਆ, ਛਪੰਜਾ ਵੀ, ਪਹਿਲਾ ਲੋ ਦੋਨਾਂ ਦਾ ਹਜ਼ਾਰ ਚੱਕਰ। ਪਹਿਲਾ ਲੋ ਆ ਯਾਰ। ਛੱਤੀ ਤੀਹ ਦਾ ਵਾਧਾ ਹੈ, ਇਹਦਾ ਵਾਧਾ ਹੈ ਨਾ, ਇਹਦਾ ਵਾਧਾ ਹੈ, ਇਹਦਾ ਵਾਧਾ ਹੈ, ਛੱਤੀ ਤੀਹ ਦਾ ਵਾਧਾ ਹੈ। ਰੋਕ ਲਾ, ਬਰਾਬਰ ਲਿਆ, ਦੂਜਾ ਲਾ ਲਾ। ਹੁਣ ਦੂਜਾ ਲੋ, ਦੂਜੇ ਲੋ ਚ ਵੀ ਛੱਤੀ ਤੀਹ ਦਾ ਹੀ ਵਾਧਾ ਹੈ। ਓਏ ਦੂਜੇ ਲੋ ਚ ਵੀ ਇਹਦਾ ਵਾਧਾ ਹੈ। ਹਾਂ ਹਾਂ ਠੀਕ ਆ, ਰੋਕ ਲਾ, ਰੋਕ ਲਾ। ਤੀਜਾ ਲਾਈ, ਤੀਜਾ ਲਾਈ ਗੁਰੂ, ਤੀਜਾ ਲੋ ਦੋਨਾਂ ਦਾ, ਤੀਜੇ ਲੋ ਚ ਵੀ ਇਹਦਾ ਵਾਧਾ ਹੈ। ਰੋਕ ਲਾ। ਚੌਥਾ ਲੋ, ਹਾਂ ਚੌਥੇ ਲੋ ਚ ਬਰਾਬਰ ਆ। ਹਾਂ ਚੌਥਾ ਲੋ ਬਰਾਬਰ ਆ, ਰੋਕ ਲੋ। ਪਹਿਲਾ ਮੀਡੀਅਮ ਬਾਏ ਕਰ ਲੋ, ਬਾਏ ਕਰ ਲੋ, ਮੋੜ ਲੋ। ਪਹਿਲਾ ਮੀਡੀਅਮ, ਗਾਹਾਂ ਕਰੀ ਮਾੜਾ ਜਿਹਾ। ਪਹਿਲਾ ਮੀਡੀਅਮ ਆ ਦੋਨਾਂ ਦਾ, ਇਹ ਚ ਵੀ ਛੱਤੀ ਤੀਹ ਦਾ ਵਾਧਾ ਹੈ। ਰੋਕ ਲੋ। ਛੱਡਣ 'ਚ ਫਰਕ ਪਿਆ ਉਹਦੇ, ਇਹ 'ਚ ਵੀ ਇਹਦਾ ਵਾਧਾ ਹੈ। ਹਾਂ ਰੋਕ ਦੇ, ਤੀਜਾ ਲਾ ਲਾ। ਚਲੋ ਛੱਤੀ ਤੀਹ ਦਾ ਹੀ ਵਾਧਾ ਹੈ। ਚੌਥਾ ਮੀਡੀਅਮ, ਇਹਦਾ ਵਾਲਾ ਵੱਡਾ ਛਪੰਜਾ ਵੀਹ ਦਾ ਵੱਡਾ ਛਪੰਜਾ ਵੀਹ ਦਾ ਵੱਡਾ। ਪਹਿਲਾ ਹਾਈ ਮਾੜਾ। ਪਹਿਲਾ ਹਾਈ ਛੱਤੀ ਤੀਹ ਦਾ ਵੱਡਾ, ਦੂਜਾ ਲਾ ਲਓ। ਇਹ ਵੀ ਛੱਤੀ ਤੀਹ ਦਾ ਵੱਡਾ। ਛੱਤੀ ਤੀਹ ਸਪੈਸ਼ਲ ਐਡੀਸ਼ਨ ਲੋ ਗੇਰਾਂ 'ਚ ਵੱਧ ਤੁਰਦਾ, ਪਹਿਲੇ ਲੋ, ਦੂਜੇ ਲੋ ਤੇ ਤੀਜੇ ਲੋ 'ਚ। ਚੌਥੇ ਲੋ 'ਚ ਛਪੰਜਾ ਵੀ ਵੱਧ ਤੁਰਦਾ। ਫਿਰ ਗਾਹਾਂ ਮੀਡੀਅਮ 'ਚ ਛੱਤੀ ਤੀਹ ਪਹਿਲਾ, ਦੂਜਾ, ਤੀਜਾ ਵੱਧ ਤੁਰਦਾ ਤੇ ਹੌਲੈਂਡ ਚੌਥੇ ਮੀਡੀਅਮ 'ਚ ਵੱਧ ਤੁਰਦਾ ਉਹਦੇ ਨਾਲੋਂ, ਤੇ ਤੀਜੇ ਹਾਈ ਤਾਈਂ ਛੱਤੀ ਤੀਹ ਫੇਰ ਵੱਧ ਤੁਰਦਾ।
ਖੇਡ ਮੇਲੇ ਦਾ ਰੁਪਈਆ ਹੁੰਦਾ ਉਹ ਚੋਂ ਕੱਢ ਲੈਂਦੇ ਵੀਹ ਪੱਚੀ ਹਜ਼ਾਰ ਰੁਪਈਆ, ਇਹ ਬਹੁਤ ਕੱਢ ਲੈਂਦੇ ਰੁਪਈਆ।
ਕੱਲੇ ਟਾਪ 'ਚ ਸਪੈਸ਼ਲ ਐਡੀਸ਼ਨ ਦਾ ਤੋਰਾ ਘੱਟ ਹੈ ਛਪੰਜਾ ਵੀਹ ਨੂੰ।